ਜਦੋਂ ਅਸੀਂ ਆਮ ਲੋਕਾਂ ਦੀ ਗੱਲ ਕਰਦੇ ਹਾਂ ਤਾਂ ਸੋਚੋ ਕਿ ਇੱਕ ਪਰਿਵਾਰ ਲਈ ਸਭ ਤੋਂ ਜ਼ਰੂਰੀ ਚੀਜ਼ ਕੀ ਹੈ? ਰੋਟੀ, ਕਪੜਾ ਤੇ ਮਕਾਨ। ਹੁਣ ਦਿਲਚਸਪ ਗੱਲ ਇਹ ਹੈ ਕਿ ਸਰਕਾਰ ਨੇ ਲੋਕਾਂ ਲਈ G S T ਦੇ ਵਿੱਚ ਰਾਹਤ ਦਿੱਤੀ, ਖਾਸ ਕਰਕੇ ਦੀਵਾਲੀ ਦੇ ਮੌਕੇ ਤੇ। ਕਈ ਜ਼ਰੂਰੀ ਵਸਤੂਆਂ ਹੁਣ ਸਸਤੀਆਂ ਹੋ ਗਈਆਂ ਨੇ, ਪਰ ਦੂਜੇ ਪਾਸੇ ਉਹੀ ਪਰਿਵਾਰ ਜਦੋਂ ਘਰ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਮਹਿੰਗਾਈ ਦੇ ਵਿੱਚ ਮਹਿਸੂਸ ਕਰਦਾ ਹੈ। ਸਾਡੇ ਪੰਜਾਬ ਦੇ ਵਿੱਚ ਇੱਟਾਂ ਦੇ ਭੱਠੇ ਅਤੇ ਘਰ ਬਣਾਉਣ ਵਾਲੇ ਉਦਯੋਗ ਨੂੰ ਹੁਣ ਇੱਕ ਵੱਡੀ ਚੁਣੌਤੀ ਮਿਲੀ ਹੈ। ਲਾਲ ਇੱਟਾਂ ਦੇ ਨਿਰਮਾਤਾ ਕਹਿ ਰਹੇ ਹਨ ਕਿ ਸਰਕਾਰ ਦੀਆਂ ਨੀਤੀਆਂ ਦੇ ਕਾਰਨ ਉਦਯੋਗ ਖਤਮ ਹੋਣ ਦੀ ਕਗਾਰ ਤੇ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਲਾਗੂ ਕੀਤੀ ਗਈ ਕੰਪੋਜੀਸ਼ਨ ਸਕੀਮ ਹੁਣ ਖਤਮ ਹੋ ਗਈ ਹੈ, ਜਿਸ ਤੋਂ ਬਾਅਦ ਟੈਕਸ ਦਰ ਜੋ ਹੈ ਉਹ ਛੇ ਤੋਂ ਵੱਧ ਕੇ ਬਾਰਾਂ ਹੋ ਗਈ ਹੈ, ਜਿਸ ਦੇ ਨਾਲ ਇੱਟਾਂ ਦੀ ਕੀਮਤ ਤੇਜ਼ੀ ਨਾਲ ਵੱਧ ਗਈ ਹੈ, ਜਿਸ ਦਾ ਸਿੱਧਾ ਅਸਰ ਉਦਯੋਗ ਅਤੇ ਮਜ਼ਦੂਰਾਂ ਦੇ ਉੱਤੇ ਪਿਆ ਹੈ। ਪੰਜਾਬ ਦੇ ਵਿੱਚ ਪਹਿਲਾਂ ਤਕਰੀਬਨ ਤਿੰਨ ਹਜ਼ਾਰ ਭੱਠੇ ਚੱਲ ਰਹੇ ਸਨ, ਪਰ ਹੁਣ ਉਹਨਾਂ ਵਿੱਚੋਂ ਲਗਭਗ ਸੱਠ ਪਰਸੈਂਟ ਬੰਦ ਹੋ ਗਏ ਨੇ। ਬਚੇ ਹੋਏ ਅਠਾਰਾਂ ਸੌ ਭੱਠੇ ਵੀ ਫਿਲਹਾਲ ਬੰਦ ਹੋਣ ਦੀ ਕਗਾਰ ਤੇ ਨੇ। ਕੋਲੇ ਤੇ ਲੱਗੇ ਅਠਾਰਾਂ ਪਰਸੈਂਟ ਟੈਕਸ ਨੇ ਸਥਿਤੀ ਨੂੰ ਹੋਰ ਹੀ ਜ਼ਿਆਦਾ ਗੰਭੀਰ ਕਰ ਦਿੱਤਾ ਹੈ। ਮੁਕੇਸ਼ ਨੰਦਾ, ਅੰਮ੍ਰਿਤਸਰ ਬ੍ਰਿਕਸ ਭੱਠਾ ਐਸੋਸੀਏਸ਼ਨ ਦੇ ਪ੍ਰਧਾਨ, ਕਹਿੰਦੇ ਹਨ ਕਿ ਇਹ ਨੀਤੀਆਂ ਸਿਰਫ ਉਦਯੋਗ ਨੂੰ ਹੀ ਨਹੀਂ, ਸਗੋਂ ਉਦਯੋਗਪਤੀਆਂ ਅਤੇ ਮਜ਼ਦੂਰਾਂ ਦੀ ਜ਼ਿੰਦਗੀ ਨੂੰ ਵੀ ਪ੍ਰਭਾਵਿਤ ਕਰ ਰਹੀਆਂ ਹਨ। ਇੱਕ ਆਮ ਪਰਿਵਾਰ ਲਈ ਕੀ ਮਤਲਬ ਹੈ ਘਰ ਦਾ? ਜੇਕਰ ਉਹ ਘਰ ਬਣਾਉਣ ਲਈ ਬਚਤ ਕਰਦਾ ਹੈ ਤਾਂ ਲਾਲ ਇੱਟਾਂ ਅਤੇ ਨਾਲ ਹੀ ਘਰ ਬਣਾਉਣ ਦੇ ਸਮਾਨ ਦੀ ਕੀਮਤ ਵਧਣ ਦੇ ਕਾਰਨ ਉਸ ਦਾ ਸਾਰਾ ਬਜਟ ਜੋ ਹੈ ਖਰਾਬ ਹੋ ਰਿਹਾ ਹੈ। ਘਰ ਬਣਾਉਣਾ ਹੁਣ ਸਿਰਫ ਇੱਕ ਚੁਣੌਤੀ ਹੀ ਨਹੀਂ, ਇੱਕ ਬਹੁਤ ਹੀ ਵੱਡਾ ਭਾਰ ਬਣ ਗਿਆ ਹੈ। ਦੋਸਤੋ, ਇਹ ਸਿਰਫ ਪੰਜਾਬ ਹੀ ਨਹੀਂ, ਸਾਰੇ ਦੇਸ਼ ਦੇ ਵਿੱਚ ਸਮੱਸਿਆ ਬਣ ਗਈ ਹੈ। All India Brick Association Tile Manufacturer Federation ਦੇ ਸਰਕਾਰ ਤੋਂ ਮਤ ਟੈਕਸ ਰਾਹਤ ਅਤੇ ਨਾਲ ਹੀ ਕੰਪੋਜੀਸ਼ਨ ਸਕੀਮ ਬਹਾਲ ਕਰਨ ਦੀ ਵੀ ਮੰਗ ਕੀਤੀ ਹੈ। ਜੇਕਰ ਇਹ ਨਹੀਂ ਕੀਤਾ ਤਾਂ ਦੇਸ਼ ਦੇ ਵਿੱਚ ਉਹ ਆਪਣਾ ਵਿਰੋਧ ਪ੍ਰਦਰਸ਼ਨ ਵੀ ਕਰ ਸਕਦੇ ਹਨ। ਇਸ ਸਥਿਤੀ ਨੇ ਸਾਡੇ ਸਮਾਜ ਦੇ ਵਿੱਚ ਇੱਕ ਵੱਡਾ ਸਵਾਲ ਖੜਾ ਕੀਤਾ ਹੈ ਕਿ ਕੇਂਦਰ ਦੀ ਸਰਕਾਰ, ਉਸ ਦੀਆਂ ਨੀਤੀਆਂ ਆਮ ਲੋਕਾਂ ਦੀ ਰਾਹਤ ਲਈ ਹਨ ਜਾਂ ਉਦਯੋਗ ਅਤੇ ਮਜ਼ਦੂਰਾਂ ਨੂੰ ਫੇਰ ਖਤਮ ਕਰਨ ਲਈ ਹਨ। ਅਜੇ ਵੀ ਸਮਾਂ ਹੈ ਕਿ ਨੀਤੀਆਂ ਦੇ ਵਿੱਚ ਦੇਖਿਆ ਜਾਏ ਤਾਂ ਸਰਕਾਰ ਸੋਧ ਕਰ ਸਕਦੀ ਹੈ, ਤਾਂ ਜੋ ਘਰ ਬਣਾਉਣ ਵਾਲੇ ਪਰਿਵਾਰਾਂ ਦੀ ਜ਼ਿੰਦਗੀ ਆਸਾਨ ਹੋ ਸਕੇ। ਕਮੈਂਟਾਂ ਦੇ ਰਾਹੀਂ ਤੁਸੀਂ ਆਪਣੀ ਟਿੱਪਣੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਹੋਰ ਜ਼ਿਆਦਾ ਅਪਡੇਟ ਦੇ ਲਈ ਬਣੇ ਰਹੋ Punjab Now T V ਦੇ ਨਾਲ। ਜਦੋਂ ਅਸੀਂ ਆਮ ਲੋਕਾਂ ਦੀ ਗੱਲ ਕਰਦੇ ਹਾਂ ਤਾਂ ਸੋਚੋ ਕਿ ਇੱਕ ਪਰਿਵਾਰ ਲਈ ਸਭ ਤੋਂ ਜ਼ਰੂਰੀ ਚੀਜ਼ ਕੀ ਹੈ? ਰੋਟੀ, ਕਪੜਾ ਤੇ ਮਕਾਨ। ਹੁਣ ਦਿਲਚਸਪ ਗੱਲ ਇਹ ਹੈ ਕਿ ਸਰਕਾਰ ਨੇ ਲੋਕਾਂ ਲਈ G S T ਦੇ ਵਿੱਚ ਰਾਹਤ ਦਿੱਤੀ, ਖਾਸ ਕਰਕੇ ਦੀਵਾਲੀ ਦੇ ਮੌਕੇ ਤੇ। ਕਈ ਜ਼ਰੂਰੀ ਵਸਤੂਆਂ ਹੁਣ ਸਸਤੀਆਂ ਹੋ ਗਈਆਂ ਨੇ, ਪਰ ਦੂਜੇ ਪਾਸੇ ਉਹੀ ਪਰਿਵਾਰ ਜਦੋਂ ਘਰ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਮਹਿੰਗਾਈ ਦੇ ਵਿੱਚ ਮਹਿਸੂਸ ਕਰਦਾ ਹੈ।
ਸਾਡੇ ਪੰਜਾਬ ਦੇ ਵਿੱਚ ਇੱਟਾਂ ਦੇ ਭੱਠੇ ਅਤੇ ਘਰ ਬਣਾਉਣ ਵਾਲੇ ਉਦਯੋਗ ਨੂੰ ਹੁਣ ਇੱਕ ਵੱਡੀ ਚੁਣੌਤੀ ਮਿਲੀ ਹੈ। ਲਾਲ ਇੱਟਾਂ ਦੇ ਨਿਰਮਾਤਾ ਕਹਿ ਰਹੇ ਹਨ ਕਿ ਸਰਕਾਰ ਦੀਆਂ ਨੀਤੀਆਂ ਦੇ ਕਾਰਨ ਉਦਯੋਗ ਖਤਮ ਹੋਣ ਦੀ ਕਗਾਰ ਤੇ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਲਾਗੂ ਕੀਤੀ ਗਈ ਕੰਪੋਜੀਸ਼ਨ ਸਕੀਮ ਹੁਣ ਖਤਮ ਹੋ ਗਈ ਹੈ, ਜਿਸ ਤੋਂ ਬਾਅਦ ਟੈਕਸ ਦਰ ਜੋ ਹੈ ਉਹ ਛੇ ਤੋਂ ਵੱਧ ਕੇ ਬਾਰਾਂ ਹੋ ਗਈ ਹੈ, ਜਿਸ ਦੇ ਨਾਲ ਇੱਟਾਂ ਦੀ ਕੀਮਤ ਤੇਜ਼ੀ ਨਾਲ ਵੱਧ ਗਈ ਹੈ, ਜਿਸ ਦਾ ਸਿੱਧਾ ਅਸਰ ਉਦਯੋਗ ਅਤੇ ਮਜ਼ਦੂਰਾਂ ਦੇ ਉੱਤੇ ਪਿਆ ਹੈ। ਪੰਜਾਬ ਦੇ ਵਿੱਚ ਪਹਿਲਾਂ ਤਕਰੀਬਨ ਤਿੰਨ ਹਜ਼ਾਰ ਭੱਠੇ ਚੱਲ ਰਹੇ ਸਨ, ਪਰ ਹੁਣ ਉਹਨਾਂ ਵਿੱਚੋਂ ਲਗਭਗ ਸੱਠ ਪਰਸੈਂਟ ਬੰਦ ਹੋ ਗਏ ਨੇ। ਬਚੇ ਹੋਏ ਅਠਾਰਾਂ ਸੌ ਭੱਠੇ ਵੀ ਫਿਲਹਾਲ ਬੰਦ ਹੋਣ ਦੀ ਕਗਾਰ ਤੇ ਨੇ। ਕੋਲੇ ਤੇ ਲੱਗੇ ਅਠਾਰਾਂ ਪਰਸੈਂਟ ਟੈਕਸ ਨੇ ਸਥਿਤੀ ਨੂੰ ਹੋਰ ਹੀ ਜ਼ਿਆਦਾ ਗੰਭੀਰ ਕਰ ਦਿੱਤਾ ਹੈ। ਮੁਕੇਸ਼ ਨੰਦਾ, ਅੰਮ੍ਰਿਤਸਰ ਬ੍ਰਿਕਸ ਭੱਠਾ ਐਸੋਸੀਏਸ਼ਨ ਦੇ ਪ੍ਰਧਾਨ, ਕਹਿੰਦੇ ਹਨ ਕਿ ਇਹ ਨੀਤੀਆਂ ਸਿਰਫ ਉਦਯੋਗ ਨੂੰ ਹੀ ਨਹੀਂ, ਸਗੋਂ ਉਦਯੋਗਪਤੀਆਂ ਅਤੇ ਮਜ਼ਦੂਰਾਂ ਦੀ ਜ਼ਿੰਦਗੀ ਨੂੰ ਵੀ ਪ੍ਰਭਾਵਿਤ ਕਰ ਰਹੀਆਂ ਹਨ। ਇੱਕ ਆਮ ਪਰਿਵਾਰ ਲਈ ਕੀ ਮਤਲਬ ਹੈ ਘਰ ਦਾ? ਜੇਕਰ ਉਹ ਘਰ ਬਣਾਉਣ ਲਈ ਬਚਤ ਕਰਦਾ ਹੈ ਤਾਂ ਲਾਲ ਇੱਟਾਂ ਅਤੇ ਨਾਲ ਹੀ ਘਰ ਬਣਾਉਣ ਦੇ ਸਮਾਨ ਦੀ ਕੀਮਤ ਵਧਣ ਦੇ ਕਾਰਨ ਉਸ ਦਾ ਸਾਰਾ ਬਜਟ ਜੋ ਹੈ ਖਰਾਬ ਹੋ ਰਿਹਾ ਹੈ। ਘਰ ਬਣਾਉਣਾ ਹੁਣ ਸਿਰਫ ਇੱਕ ਚੁਣੌਤੀ ਹੀ ਨਹੀਂ, ਇੱਕ ਬਹੁਤ ਹੀ ਵੱਡਾ ਭਾਰ ਬਣ ਗਿਆ ਹੈ। ਦੋਸਤੋ, ਇਹ ਸਿਰਫ ਪੰਜਾਬ ਹੀ ਨਹੀਂ, ਸਾਰੇ ਦੇਸ਼ ਦੇ ਵਿੱਚ ਸਮੱਸਿਆ ਬਣ ਗਈ ਹੈ। All India Brick Association Tile Manufacture Federation ਦੇ ਸਰਕਾਰ ਤੋਂ ਮਤ ਟੈਕਸ ਰਾਹਤ ਅਤੇ ਨਾਲ ਹੀ ਕੰਪੋਜੀਸ਼ਨ ਸਕੀਮ ਬਹਾਲ ਕਰਨ ਦੀ ਵੀ ਮੰਗ ਕੀਤੀ ਹੈ। ਜੇਕਰ ਇਹ ਨਹੀਂ ਕੀਤਾ ਤਾਂ ਦੇਸ਼ ਦੇ ਵਿੱਚ ਉਹ ਆਪਣਾ ਵਿਰੋਧ ਪ੍ਰਦਰਸ਼ਨ ਵੀ ਕਰ ਸਕਦੇ ਹਨ। ਇਸ ਸਥਿਤੀ ਨੇ ਸਾਡੇ ਸਮਾਜ ਦੇ ਵਿੱਚ ਇੱਕ ਵੱਡਾ ਸਵਾਲ ਖੜਾ ਕੀਤਾ ਹੈ ਕਿ ਕੇਂਦਰ ਦੀ ਸਰਕਾਰ, ਉਸ ਦੀਆਂ ਨੀਤੀਆਂ ਆਮ ਲੋਕਾਂ ਦੀ ਰਾਹਤ ਲਈ ਹਨ ਜਾਂ ਉਦਯੋਗ ਅਤੇ ਮਜ਼ਦੂਰਾਂ ਨੂੰ ਫੇਰ ਖਤਮ ਕਰਨ ਲਈ ਹਨ। ਅਜੇ ਵੀ ਸਮਾਂ ਹੈ ਕਿ ਨੀਤੀਆਂ ਦੇ ਵਿੱਚ ਦੇਖਿਆ ਜਾਏ ਤਾਂ ਸਰਕਾਰ ਸੋਧ ਕਰ ਸਕਦੀ ਹੈ, ਤਾਂ ਜੋ ਘਰ ਬਣਾਉਣ ਵਾਲੇ ਪਰਿਵਾਰਾਂ ਦੀ ਜ਼ਿੰਦਗੀ ਆਸਾਨ ਹੋ ਸਕੇ। ਕਮੈਂਟਾਂ ਦੇ ਰਾਹੀਂ ਤੁਸੀਂ ਆਪਣੀ ਟਿੱਪਣੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਹੋਰ ਜ਼ਿਆਦਾ ਅਪਡੇਟ ਦੇ ਲਈ ਬਣੇ ਰਹੋ Punjab Now TV ਦੇ ਨਾਲ।